ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਇਹ ਪਵਿੱਤਰ ਪੰਕਤੀ ਪੜ੍ਹਨ ਨੂੰ ਬੜੀ ਸੁਖਾਲੀ ਆ, ਪਰ ਜਿਸਲੇ ਇਹਨੂੰ ਪਿੰਡੇ ਤੇ ਹੰਢਾਉਣਾ ਪਵੇ, ਫੇਰ ਜੇ ਗੁਰੂ ਦੀ ਬਖਸ਼ਿਸ਼ ਹੋਵੇ ਤਾਂ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਜੇ ਇਸ ਅਵਸਥਾ ਦੇ ਵਿੱਚ ਸਾਡੇ ਅਮਰ ਸ਼ਹੀਦ ਸੰਤ ਬਾਬਾ ਚਰਨ ਸਿੰਘ ਜੀ, ਜਿਹੜੇ ਇੱਕ ਮਹਾਨ ਤਪਸਵੀ, ਇੱਕ ਹੁੰਦੀਆਂ ਸੁਣੀਆਂ ਸੁਣਾਈਆਂ ਗੱਲਾਂ, ਇੱਕ ਹੁੰਦੀਆਂ ਸਾਹਮਣੇ ਪ੍ਰਤੱਖ ਜਿਹੜੀਆਂ ਵਾਪਰ ਜਾਂਦੀਆਂ। ਇਹ ਕਿੱਥੋਂ ਤਾਕਤ ਦਿੱਤੀ ਸਤਿਗੁਰੂ ਜੀ ਨੇ? ਇਹ ਤਾਕਤ ਨਾਮ ਦੇ ਵਿੱਚੋਂ ਬਖਸ਼ਿਸ਼ ਕੀਤੀ, ਜਿਹਦੀ ਸਾਖਸ਼ਾਤ ਗਵਾਹੀ ਸਾਡੇ ਸੰਤ ਬਾਬਾ ਗੁਰਨਾਮ ਸਿੰਘ ਜੀ ਭਰਦੇ ਆ। ਕਿਉਂਕਿ ਡਾਕਟਰ ਸੀ, ਬਾਬਾ ਜੀ ਨੂੰ ਚੈੱਕ ਕਰਨ ਦਾ ਸਮਾਂ ਵੀ ਮਿਲਦਾ ਸੀ। ਇੱਕ ਛੋਟਾ ਜਿਹਾ ਕਿਤਾਬਚਾ ਹੀ ਨਹੀਂ ਛਾਪਿਆ ਸੀ, ਪਰ ਸਬੱਬ ਨਹੀਂ ਸੀ ਬਣਦਾ, ਕਿਉਂਕਿ ਬਾਬਾ ਜੀ ਨੇ ਵੀ ਇਹ ਅਦੁੱਤੀ ਖੇਡ ਜਿਹੜੀ ਉਹਨਾਂ ਦੇ ਰੂਹ ਤੇ ਸਰੀਰ ਦਾ ਇੱਕ ਸੁਮੇਲ ਸੀ, ਉਹਨੂੰ ਸਮੇਂ ਸਿਰ ਪ੍ਰਗਟ ਕਰਨਾ ਸੀ। ਉਹ ਹਿੱਸੇ ਆਇਆ ਸੰਤ ਬਾਬਾ ਗੁਰਨਾਮ ਸਿੰਘ ਜੀ ਦੇ। ਉਹ ਤੁਸੀਂ ਮੇਤੋਂ ਵੱਧ ਭਲੀ ਭਾਂਤ ਸਾਰੇ ਜਾਣਦੇ ਆ। ਰਹੀਆਂ ਸੰਤ ਬਾਬਾ ਚਰਨ ਸਿੰਘ ਜੀ, ਮੈਂ ਇਹ ਵੀ ਦੇਖਦਾ ਬੈਠਾ ਤੇ ਮੈਂ ਆਦਿ ਕਾਲ ਤੋਂ ਭਾਂਪਦਾ ਵੀ ਸੀ ਕਿ ਜਦੋਂ ਜ਼ੁਲਮ ਬਹੁਤ ਵੱਧ ਜਾਏ, ਉਸ ਵੇਲੇ ਫਿਰ ਕੋਈ ਮਹਾਨ ਪਵਿੱਤਰ ਆਤਮਾ ਸ਼ਹਾਦਤ ਦੇ ਜਾਏ, ਠੱਲ ਪੈ ਜਾਂਦੀ ਆ। ਇਹ ਗੁਰੂ ਕਾ ਸਿਧਾਂਤ ਕਹਿ ਰਿਹਾ। ਤੇ ਮੈਂ ਸਮਝਦਾ ਬਾਬਾ ਚਰਨ ਸਿੰਘ ਜੀ ਦੀ ਸ਼ਹਾਦਤ ਨੇ ਉਸ ਜ਼ੁਲਮ ਦੀ ਹਨੇਰੀ ਨੂੰ ਵੀ ਠੱਲ ਪਾਈ। ਕਹਿਣਾ ਇਹੀਓ ਕਾਰਨ ਸੰਤ ਬਾਬਾ ਚਰਨ ਸਿੰਘ ਜੀ ਨੇ ਉਸ ਪਵਿੱਤਰ ਨਾਮ ਦੇ ਵਿੱਚ, ਇਹ ਗੁਰੂ ਨਾਨਕ ਦੀ ਖੇਡ ਆ, ਇਹ ਜਿਹੜੇ ਅਦੁੱਤੀ ਖੇਡ ਦੇ ਵਿੱਚ ਹੀ ਵਰਤਦੇ ਆ। ਕਈ ਵਾਰੀ ਅਸੀਂ ਇਹਨੂੰ ਅਚੰਭਾ ਕਹਿ ਦਿੰਨੇ, ਕਈ ਵਾਰੀ ਅਸੀਂ ਕਹਿੰਦੇ ਜੀ ਐਵੇਂ ਪਖੰਡ ਹੀ ਆ। ਇਹ ਪਖੰਡ ਨਹੀਂ ਹੁੰਦਾ। ਜਾਨ ਦੇਣੀ ਬੜੀ ਔਖੀ ਆ, ਕਹਿਣਾ ਬੜਾ ਸੁਖਾਲਾ ਹੁੰਦਾ। ਦੋ ਮਿੰਟ, ਚਾਰ ਮਿੰਟ, ਦਸ ਮਿੰਟ, ਵੀਹ ਮਿੰਟ ਕੋਈ ਬਹਿ ਲੈਂਦਾ, ਪਰ ਜਿਹੜੇ ਅਭਿਆਸੀ ਪੁਰਖ ਆ, ਉਹ ਸਰੀਰ ਤੋਂ ਨਿਰੰਤਰ ਲਾਂਭੇ ਹੋ ਕੇ ਗੁਰਸ਼ਬਦ ਦੇ ਪਰਨਾਏ ਵੱਡੀਆਂ ਸ਼ਹਾਦਤਾਂ ਵੀ ਦੇ ਜਾਂਦੇ, ਜਿਹਦਾ ਸਬੂਤ ਸਾਡੇ ਸਾਹਮਣੇ ਆ। ਤੇ ਬਾਬਾ ਗੁਰਮੁਖ ਬਾਬਾ ਗੁਰਨਾਮ ਸਿੰਘ ਜੀ ਨੇ ਕੀ ਦੇਖਿਆ ਕਿ ਜਿਉਂ ਟੂਟੀ ਉੱਤੇ ਲਾਈ ਤੇ ਫਿਰ ਵਾਹਿਗੁਰੂ ਵਾਹਿਗੁਰੂ ਰੋਮ ਰੋਮ ਦੇ ਵਿੱਚੋਂ ਚੱਲ ਰਿਹਾ। ਇਹੋ ਹੀ ਇਹੋ ਹੀ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਪੂੰਜੀ ਬਖਸ਼ਿਸ਼ ਕੀਤੀ, ਪਰ ਆਉਂਦੀ ਬਿਰਲਿਆਂ ਦੇ ਹਿੱਸੇ ਆ।
ਮੈਂ ਤੁਹਾਨੂੰ ਅੱਜ ਦੇ ਸਮੇਂ ਮੁਤਾਬਕ ਛੋਟੀ ਜਿਹੀ ਗੱਲ ਕਰਕੇ ਛੁੱਟੀ ਲੈ ਲੈਣੀ ਆ। ਉਹ ਛੁੱਟੀ ਮੈਂ ਇਸ ਕਰਕੇ, ਮੈਨੂੰ ਕੋਈ ਰੁਝੇਵਾਂ ਬਣ ਗਿਆ ਕੁਦਰਤੀ, ਇਸ ਸਥਾਨ ਤੇ ਆ ਕੇ ਚਿੱਤ ਬੜਾ ਲੱਗਦਾ। ਮੈਂ ਤਾਂ ਹੁਣ ਉਧਰ ਕੁਟੀਆ ਰੂਪੀ ਬਾਬਾ ਜੀ ਦੇ ਪ੍ਰਸ਼ਾਦਾ ਛਕਦਾ ਸੀ ਤੇ ਮੈਂ ਸਿਆਲਕਾ ਸਾਹਿਬ ਨੂੰ ਕਹਿੰਦਾ ਸੀ, ਮੈਂ ਕਿਹਾ ਯਾਰ ਜਿਹੜਾ ਇੱਥੇ ਆਨੰਦ ਆ ਇਹ ਵੱਡੀਆਂ ਕੋਠੀਆਂ 'ਚ ਵੀ ਨਹੀਂ। ਕਿਉਂ ਆਨੰਦ ਆ? ਇਹ ਸਾਰੀ ਨਾਮ ਦੀ ਬਰਕਤ ਆ। ਤੇ ਇਸ ਸਥਾਨ ਤੇ ਠੀਕ ਕਿਹਾ ਢਾਡੀ ਸਿੰਘ ਨੇ, ਮੈਂ ਦੀਵਾਨਾਂ ਦੇ ਵਿੱਚ ਬੜਬੜਿਆਂ 'ਚ ਜਾਣਾ, ਪਰ ਲੋਕ ਬਾਹਰ ਲੱਖਾਂ ਘੁੰਮਦੇ ਆ, ਅੰਦਰ ਪੰਡਾਲ ਦੇ ਵਿੱਚ ਨਾ ਮਾਤਰ ਹੁੰਦੇ ਆ। ਇਹ ਤੁਹਾਡੀ ਮੈਂ ਅੱਗੇ ਪਿਛਲੀ ਵਾਰੀ ਵੀ ਦੇਖਿਆ ਸੀ ਤੇ ਅੱਜ ਵੀ ਮੈਂ ਦੇਖ ਰਿਹਾ ਹੁੰਦਾ। ਆ ਜਿਹੜਾ ਸਮਾਂ ਸੰਤ ਬਾਬਾ ਚਰਨ ਸਿੰਘ ਜੀ ਦੇ ਹਿੱਸੇ ਆਇਆ, ਇਹ ਬਹੁਤ ਬਿਰਲਿਆਂ ਦੇ ਹਿੱਸੇ ਆਇਆ। ਸੰਤ ਬਾਬਾ ਖੜਕ ਸਿੰਘ ਜੀ ਪਹਿਲਾਂ ਸਭ ਤੋਂ ਮਾਣ ਜਿਹੜਾ ਵਾਪਸ ਕੀਤਾ ਜਦੋਂ ਬਲੂ ਸਟਾਰ ਹੋਇਆ, ਤੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹ ਇਹਨਾਂ ਸਰੀਰਾਂ ਦੇ ਉੱਤੇ ਬੜਾ ਮਾਣ ਕਰਦੇ ਸੀ ਕਿ ਸੰਤ ਬਾਬਾ ਖੜਕ ਸਿੰਘ ਜੀ ਇਹ ਉਹ ਆਤਮਾ ਆ ਜਿਸ ਪਵਿੱਤਰ ਆਤਮਾ ਨੇ ਜਿਉਂਦੇ ਜੀ ਆਪਣੇ ਆਪ ਨੂੰ ਮੁਕਤ ਕਰ ਲਿਆ ਸੀ। ਇਹ ਗੁਰਬਾਣੀ ਦਾ ਸਿਧਾਂਤ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਹਰ ਇੱਕ ਨੇ ਇਸ ਧਰਤੀ ਤੇ ਆਉਣਾ, ਚਲਿਆ ਹੀ ਜਾਣਾ, ਪਰ ਸੰਤ ਕਦੋਂ ਬਣਦਾ? ਸੰਤ ਜਦੋਂ ਮੌਤ ਤੋਂ ਮੁਕਤ ਹੋ ਜਾਏ। ਜੇ ਮੌਤ ਦਾ ਭੈ ਮੇਰੇ ਵਰਗੇ ਨੂੰ ਲੱਗਾ ਆ, ਫਿਰ ਸੰਤ ਦੀ ਉਪਾਧੀ ਨਹੀਂ ਮਿਲਦੀ। ਸੰਤ ਦੀ ਉਪਾਧੀ ਮੌਤ ਨੂੰ ਸਿਰ ਮੱਥੇ ਪ੍ਰਵਾਨ ਕਰਕੇ ਜਿਹੜੇ ਮੌਤ ਦੇ ਭੈ ਤੋਂ ਲਾਂਭੇ ਹੋ ਗਏ, ਉਹ ਗੁਰੂ ਦੇ ਘਰ ਫਿਰ ਦੁਲਾਰੇ ਗਏ, ਸਤਿਕਾਰੇ ਗਏ। ਉਹ ਸਤਿਕਾਰ ਅੱਜ ਸਾਡੇ ਸੰਤ ਬਾਬਾ ਚਰਨ ਸਿੰਘ ਜੀ ਉਹਨਾਂ ਦੇ ਸਾਥੀਆਂ ਨੂੰ ਮਿਲਿਆ। ਸੋ ਗੁਰੂ ਸਾਹਿਬ ਕਿਰਪਾ ਕਰਨ। ਦੇਖੋ ਡਾਕਟਰ ਮੈਂ ਤਾਂ ਨਹੀਂ ਲਾਇਆ ਕਿ ਇਹ ਡਾਕਟਰ ਤਾਂ ਦੁਨਿਆਵੀ ਆ, ਇਹਨਾਂ ਨੂੰ ਸਤਿਗੁਰੂ ਜੀ ਨੇ ਆਪਣੇ ਨਾਲ ਉਸ ਜੋਤ ਦੇ ਵਿੱਚੋਂ ਥਾਪੜਾ ਦੀ ਦਸਤਾਰ ਸੰਤ ਬਾਬਾ ਚਰਨ ਸਿੰਘ ਜੀ ਨੇ, ਜਿਹੜੀ ਅੱਜ ਦਸਤਾਰ ਸੰਤ ਬਾਬਾ ਗੁਰਨਾਮ ਸਿੰਘ ਜੀ ਦੇ ਸੀਸ ਤੇ ਬਿਰਾਜਮਾਨ ਆ, ਇਹ ਚਿੱਟੀਆਂ ਦਸਤਾਰਾਂ ਰੰਗ ਦੀਆਂ ਆ, ਅੰਦਰ ਰੰਗ ਜਿਹਨਾਂ ਦੇ ਚਿੱਟਾ ਪੈਦਾ ਹੋ ਗਿਆ ਉਹ ਰੰਗ ਤੋਂ ਮੁਕਤ ਹੋ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਧਰਤੀ ਤਿੰਨਾਂ ਪਾਤਸ਼ਾਹੀਆਂ ਦੀ ਪਵਿੱਤਰ ਧਰਤੀ ਆ, ਜਿਹਦੇ ਜਰੇ ਜਰੇ ਦੇ ਵਿੱਚ ਮੈਂ ਸਮਝਦਾ ਸਤਿਗੁਰੂ ਜੀ ਦਾ ਚਰਨ ਮੁਬਾਰਕ ਪਏ ਆ। ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰੀਏ, ਸਤਿਗੁਰੂ ਜੀ ਕਿਰਪਾ ਕਰੋ, ਆਹ ਜਿਹੜਾ ਹੁਣ ਸਮਾਂ ਚੱਲ ਰਿਹਾ ਇਹ ਭਿਆੰਕਰ ਵੀ ਆ, ਸਿੱਖ ਪੰਥ ਦੇ ਵਿੱਚ ਵੰਡੀਆਂ ਵੀ ਬਹੁਤ ਆ, ਆਪਣਾ ਹੱਥ ਰੱਖ ਕੇ ਸਾਰਿਆਂ ਸਰੀਰਾਂ ਨੂੰ ਅਗਵਾਈ ਕਰਨ ਵਾਲੇ ਯੋਗ ਵੀਰਾਂ ਨੂੰ, ਉਹਨਾਂ ਸਾਰਿਆਂ ਨੂੰ ਸਤਿਗੁਰੂ ਜੀ ਆਪਣੀ ਸੋਝੀ ਬਖਸ਼ਿਸ਼ ਕਰੋ, ਤਾਂ ਕਿ ਆਹ ਜਿਹੜਾ ਪੈਂਡਾ ਚੱਲ ਰਿਹਾ ਇਹ ਪੈਂਡੇ ਚੋਂ ਸਫਲ ਹੋ ਕੇ ਨਿਕਲਿਆ ਜਾ ਸਕੇ। ਇੰਨੀ ਬੇਨਤੀ ਕਰਕੇ ਖਿਮਾ ਦਾ ਜਾਚਕ। ਗੁਰੂ ਸਾਹਿਬ ਕਿਰਪਾ ਕਰਨ। ਸੰਤ ਬਾਬਾ ਗੁਰਨਾਮ ਸਿੰਘ ਜੀ ਜਿਨ੍ਹਾਂ ਨੇ ਆਹ ਕਿੱਦਾਂ ਹੁਣ ਨਹੀਂ ਪਈ ਇੱਕ ਇਹ ਤਾਂ ਸ਼ਹਾਦਤ ਦਿਹਾੜਾ ਮਨਾ ਰਹੇ ਆ, ਹੋਰ ਵੀ ਇੱਥੇ ਸਤਿਗੁਰਾਂ ਦੇ ਆਦਬ ਤੇ ਸਤਿਕਾਰ ਦੇ ਦਿਹਾੜੇ ਸਾਰੇ ਮਨਾਏ ਜਾਂਦੇ ਆ, ਜਿਹੜੇ ਗੁਰਮਤਿ ਅਨੁਕੂਲ ਮਨਾਏ ਜਾਂਦੇ ਆ। ਤੇ ਇੱਕ ਸਾਡੇ ਵਿੱਚ ਪਰੰਪਰਾ ਚੱਲੀ ਆਉਂਦੀ ਆ ਸਾਦਾ ਰਹਿਣਾ।
ਤੇ ਇਹ ਸਾਦਾ ਰਹਿਣ ਦੀ ਜਿਹੜੀ ਜਾਂਚ ਸੰਤ ਬਾਬਾ ਗੁਰਨਾਮ ਸਿੰਘ ਤੋਂ ਸਿੱਖੀਏ। ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਸਰਦਾਰ ਭਗਵਾਨ ਸਿੰਘ ਸਿਆਲਕਾ, ਜਿਹੜੇ ਆਪ ਵੀ ਬਹੁਤ ਕੇਸਾਂ ਦੀ ਪੈਰਵੀ ਕਰਦੇ ਰਹੇ ਮੁੰਡਿਆਂ ਦੀ, ਤੇ ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਜਿਹੜੇ ਉਹ ਹੁਣ ਉੱਦਾਂ ਸੰਤ ਰੂਪੇ ਕਹਿ ਲਈਏ, ਬਾਬਾ ਗੁਰਪ੍ਰੀਤ ਸਿੰਘ ਜੀ, ਜਿਹੜੇ ਉਸ ਪਰਮ ਪਵਿੱਤਰ ਆਤਮਾ ਦੇ ਸੁਪੁੱਤਰ ਆ, ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਜਿਨ੍ਹਾਂ ਨੇ ਹੁਣ ਅੱਜ ਦੇ ਯੁੱਗ ਦੇ ਵਿੱਚ ਨਵੇਂ ਸਿਰੇ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਟੀਕਾ ਕਰਕੇ ਸਿੱਖ ਪੰਥ ਦੇ ਜਿਹੜਾ ਆ ਉਹ ਹਵਾਲੇ ਕੀਤਾ, ਉਹਨਾਂ ਦਾ ਵੀ ਧੰਨਵਾਦ। ਸਮੁੱਚੇ ਡੇਰੇ ਦੇ ਜਿੰਨੇ ਵੀ ਵੀਰ ਇੱਕ ਡਿਸਿਪਲਨ ਦੇ ਵਿੱਚ ਰਹਿੰਦੇ ਆ, ਉਹ ਡਿਸਿਪਲਨ ਕੀ ਆ ਕਿ ਬੋਲਣਾ ਘੱਟ, ਸੁਣਨਾ ਵੱਧ। ਜਿਹਨੂੰ ਸੁਣਨਾ ਵੱਧ ਆ ਗਿਆ, ਉਹਨੂੰ ਬੋਲਣ ਦਾ ਵੀ ਸਤਿਗੁਰੂ ਜੀ ਚੱਜ ਦੇ ਦਿੰਦੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।